ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ, ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਅੱਜ ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਅਸੀਂ ਬਦਲੇ ਸੇਵਾ ਦੇ ਕਦੇ ਆਸ ਵੀ ਨਹੀਂ ਰੱਖੀ। ਅਸੀਂ ਬਦਲੇ ਸੇਵਾ ਦੇ ਕਦੇ ਆਸ ਵੀ ਨਹੀਂ ਰੱਖੀ। ਇਹੀ ਪੁਰਾਤਨ ਗ੍ਰੰਥਾਂ 'ਚ ਅਸੀਂ ਪੜ੍ਹਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਤੁਸੀਂ ਜੀਓ ਦੇਸ਼ ਵਾਸੀਓ, ਤੁਸੀਂ ਜੀਓ ਦੇਸ਼ ਵਾਸੀਓ, ਜੁਗ ਜੁਗ ਜੀਓ। ਕੋਈ ਮਰੇ ਕੋਈ ਜੀਵੇ, ਪਤਾਸੇ ਘੋਲ ਕੇ ਪੀਓ। ਸ਼ਿਕਵਾ ਨਹੀਂ ਕੋਈ, ਜੇ ਲੋੜ ਹੋਈ ਤਾਂ ਦੱਸ ਦੇਣਾ। ਸ਼ਿਕਵਾ ਨਹੀਂ ਕੋਈ, ਜੇ ਲੋੜ ਹੋਈ ਤਾਂ ਦੱਸ ਦੇਣਾ। ਬਾਂਹ ਫੜਾਂਗੇ ਤੁਹਾਡੀ ਜਿਵੇਂ ਫੜਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਅਸੀਂ ਡਿੱਗੇ ਹਾਂ, ਟੁੱਟੇ ਹਾਂ, ਅਸੀਂ ਡਿੱਗੇ ਹਾਂ, ਟੁੱਟੇ ਹਾਂ, ਪਰ ਮਰੇ ਤਾਂ ਨਹੀਂ। ਅਸੀਂ ਜਿੱਤਣਾ ਹੀ ਸਿੱਖਿਆ, ਹਾਰੇ ਤਾਂ ਨਹੀਂ। ਅਸੀਂ ਖੜ੍ਹਾਂਗੇ ਦੁਬਾਰਾ, ਉਹ ਅਸੀਂ ਖੜ੍ਹਾਂਗੇ ਦੁਬਾਰਾ ਫਿਰ ਆਪ ਪੈਰਾਂ 'ਤੇ। ਅਸੀਂ ਚੜ੍ਹਦੀ ਕਲਾ ਦੇ ਤੇ ਜੋਸ਼ ਚੜ੍ਹਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਦੁਨੀਆ ਦੇਖਦੀ ਰਹੀ। ਬੱਦਲਾਂ ਨੂੰ ਕਿਹਾ, ਚੱਲ ਵਰ੍ਹ ਜਿੰਨਾ ਵਰ੍ਹਨਾ। ਅਸੀਂ ਬੱਦਲਾਂ ਨੂੰ ਕਿਹਾ, ਚੱਲ ਵਰ੍ਹ ਜਿੰਨਾ ਵਰ੍ਹਨਾ। ਸਾਡੇ ਹੌਸਲੇ ਬੁਲੰਦ, ਐਦਾਂ ਤਾਂ ਨਹੀਂ ਅਸੀਂ ਮਰਨਾ। ਇਹ ਜਲ ਦੇਵ ਹੋਵੇ ਚਾਹੇ ਇੰਦਰ ਜਾਂ ਹੋਰ, ਇਹ ਜਲ ਦੇਵ ਹੋਵੇ ਚਾਹੇ ਇੰਦਰ ਜਾਂ ਹੋਰ, ਅਸੀਂ ਆਢਾ ਲੈ ਲੈ ਰੱਬ ਨਾਲ ਲੜਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਜੇ ਦੁਨੀਆ 'ਚ ਥਾਂ ਥਾਂ ਬਿਪਤਾ 'ਚ ਜਾ ਖੜ੍ਹਦੇ, ਜੇ ਦੁਨੀਆ 'ਚ ਥਾਂ ਥਾਂ ਬਿਪਤਾ 'ਚ ਜਾ ਖੜ੍ਹਦੇ, ਟੁੱਟਿਆਂ ਹੋਇਆਂ ਨੂੰ ਮੁੜ ਪੈਰਾਂ ਸਿਰ ਕਰਦੇ। ਤੁਹਾਨੂੰ ਕੀ ਲੱਗਦਾ ਅਸੀਂ ਆਪਣੇ ਛੱਡ ਦੇਣੇ? ਤੁਹਾਨੂੰ ਕੀ ਲੱਗਦਾ ਅਸੀਂ ਆਪਣੇ ਛੱਡ ਦੇਣੇ? ਅਸੀਂ ਹੈਗੇ ਆਂ ਜਦ ਬਾਜੇ, ਅਸੀਂ ਹੈਗੇ ਆਂ ਜਦ ਬਾਜੇ ਸਿਰ ਧੜਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ। ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ।
ਭਾਵੇਂ ਦੇਖਣੇ ਨੂੰ ਲੱਗੇ ਸਾਡਾ ਹਾਲੋਂ ਬੇਹਾਲ, ਭਾਵੇਂ ਦੇਖਣੇ ਨੂੰ ਲੱਗੇ ਸਾਡਾ ਹਾਲੋਂ ਬੇਹਾਲ, ਇਹਨਾਂ ਪਾਣੀਆਂ ਨੇ ਸਾਨੂੰ ਕੀ ਡੋਬਣਾ ਇਕਬਾਲ। ਇਹ ਧਰਤੀ ਹੀ ਪੰਜ ਦਰਿਆਵਾਂ ਦੀ ਪੰਜਾਬ, ਇਹ ਧਰਤੀ ਪੰਜ ਦਰਿਆਵਾਂ ਦੀ ਪੰਜਾਬ, ਅਸੀਂ ਸਦੀਆਂ ਤੋਂ ਦਰਿਆਵਾਂ ਨਾਲ ਅੜਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ, ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ। ਇਹ ਪੰਜਾਬ ਹੈ ਭਰਾਵਾ ਜੋ ਰੁਕਿਆ ਨਾ ਕਦੇ, ਇਹ ਪੰਜਾਬ ਹੈ ਭਰਾਵਾ ਜੋ ਰੁਕਿਆ ਨਾ ਕਦੇ, ਹੋਵੇ ਸਰਸਾ ਜਾਂ ਅਟਕ ਇਹ ਝੁਕਿਆ ਨਾ ਕਦੇ। ਖਾ ਕੇ ਛੋਲਿਆਂ ਦੀ ਮੁੱਠ ਘੋੜਿਆਂ ਤੇ ਸੌਂ ਜਾਣਾ, ਖਾ ਕੇ ਛੋਲਿਆਂ ਦੀ ਮੁੱਠ ਘੋੜਿਆਂ ਤੇ ਸੌਂ ਜਾਣਾ, ਸਾਡੇ ਇਤਿਹਾਸ ਤਾਂ ਹਮੇਸ਼ਾ ਦਗੜ ਦਗੜਦੇ ਰਹੇ। ਸਾਰੀ ਦੁਨੀਆ ਦੇ ਨਾਲ ਅਸੀਂ ਖੜ੍ਹਦੇ ਰਹੇ, ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ, ਦੁਨੀਆ ਦੇਖਦੀ ਰਹੀ ਤੇ ਅਸੀਂ ਹੜ੍ਹਦੇ ਰਹੇ।